ਜਿਸ ਹਸਪਤਾਲ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਤਲਾਕਸ਼ੂਧਾ ਪਤਨੀ ਡਿਲੀਵਰੀ ਕਰਵਾਉਣ ਲਈ ਆਉਂਦੀ ਹੈ ਅਤੇ ਫਿਰ ਕੁਝ ਅਜਿਹਾ ਹੁੰਦਾ ਹੈ ਜੋ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਜ਼ਿਲ੍ਹੇ ਮਾਨਸਾ ਦੇ ਪਿੰਡ ਵਿੱਚ ਮਨਦੀਪ ਨਾਂ ਦਾ ਇੱਕ ਵਿਅਕਤੀ ਰਹਿੰਦਾ ਸੀ, ਜਿਸ ਦੇ ਕੋਲ ਚੰਗੀ ਜ਼ਮੀਨ ਜਾਇਦਾਦ ਤੇ ਬਹੁਤ ਪੈਸਾ ਹੁੰਦਾ ਸੀ। ਉਹਦੀ ਪਤਨੀ ਦੀ ਕੁਝ ਦਿਨ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਆਂਢ ਗੁਆਂਢ, ਦੋਸਤ, ਰਿਸ਼ਤੇਦਾਰ ਉਹਨਾਂ ਨੂੰ ਕਹਿਣ ਲੱਗੇ ਕਿ ਤੂੰ ਦੁਬਾਰਾ ਵਿਆਹ ਕਰਵਾ ਲੈ, ਕਿਉਂਕਿ ਹਾਲੇ ਤਾਂ ਤੇਰੀ ਪੂਰੀ ਜ਼ਿੰਦਗੀ ਪਈ ਹੈ। ਪਰ ਉਹ ਆਪਣੇ 4 ਸਾਲ ਦੀ ਬੱਚੀ ਨੂੰ ਦੇਖਦਾ ਤੇ ਸੋਚਦਾ ਹੈ ਕਿ ਜੇ ਮੈਂ ਦੁਬਾਰਾ ਵਿਆਹ ਕਰਵਾ ਲਵਾਂ ਤੇ ਮੇਰੀ ਧੀ ਦਾ ਕੀ ਹੋਵੇਗਾ। ਇਹ ਸੋਚ ਕੇ ਉਹ ਦੂਜੇ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ, ਮੇਰੀ ਬੇਟੀ ਮੇਰੀ ਪਤਨੀ ਦੀ ਆਖਰੀ ਨਿਸ਼ਾਨੀ ਹੈ, ਮੈਂ ਇਸ ਨੂੰ ਆਪਣੇ ਨਾਲ ਰੱਖਾਂਗਾ ਤੇ ਇਸ ਦਾ ਪਾਲਣ ਪੋਸ਼ਣ ਕਰਾਂਗਾ। ਇਸ ਤੋਂ ਬਾਅਦ ਉਸ ਦੇ ਗਵਾਂਢੀ ਅਤੇ ਰਿਸ਼ਤੇਦਾਰ ਉਸ ਨੂੰ ਕਹਿਣਾ ਬੰਦ ਕਰ ਦਿੰਦੇ ਨੇ। ਮਨਦੀਪ ਆਪਣੀ ਛੋਟੀ ਜਿਹੀ ਧੀ ਨੂੰ ਪਾਲ ਪੋਸ ਕੇ ਵੱਡੀ ਕਰਨ ਲੱਗਦਾ ਹੈ। ਮਨਦੀਪ ਦੀ ਧੀ, ਜਿਸ ਦਾ ਨਾਮ ਸੋਭਾ ਸੀ, ਉਹ ਹੁਣ ਸਕੂਲ ਦੇ ਵਿੱਚ ਪੜ੍ਹਨ ਲਈ ਜਾਂਦੀ ਹੈ।